पता चलता है
ਅੱਜ ਅਸੀਂ ਪਹੁੰਚੇ ਹਾਂ ਜੀ ਸ਼ੇਰਪੁਰ
क्या चल रहा है।
ਲੋਕ ਭਲਾਈ ਸੁਨੇਹਾ ਅਖ਼ਬਾਰ ਦੀ 14ਵੀਂ ਵਰ੍ਹੇਗੰਢ ਮੌਕੇ ਪਰਿਵਾਰ ਸਮੇਤ।
इनको मैं बधाई देना चाहूंगी।
ਅੱਜ ਤੁਹਾਨੂੰ ਦਿਖਾਉਣੇ ਇੱਥੇ ਇੱਕ ਸਟਾਲ ਲਾਈ ਹੋਈ ਹੈ ਭਾਰਤ ਦੀ ਪੁਰਾਣੀ ਕਰੰਸੀ ਦੀ, ਪੁਰਾਣੇ ਨੋਟ ਜਾਂ ਸਿੱਕੇ ਹੋਣ, ਚਾਹੇ ਉਹ ਨੋਟ ਜਿਵੇਂ ਕਿ 1000 ਦਾ, 500 ਦਾ, 100 ਦਾ, 50 ਦਾ, 1 ਰੁਪਈਆ, 2 ਰੁਪਈਏ, 5 ਰੁਪਈਏ, ਜਿਵੇਂ ਕਿ
क्योंकि इनका तरक्की करे, ਜੈ ਪੰਜਾਬ।
ਪਹਿਲਾਂ ਪੁਰਾਣੇ ਨੋਟ ਆਉਂਦੇ ਸੀਗੇ। ਇਹ ਹਰਮੀਤ ਸਿੰਘ ਜੀ ਮੁਕਤਸਰ ਤੋਂ ਆਏ ਨੇ, ਬੜੇ ਇਹਨਾਂ ਨੇ ਸਾਂਭ ਕੇ ਰੱਖੇ ਨੇ, ਬਹੁਤ ਇੱਕ ਵੱਡੀ ਗੱਲ ਹੈ। ਅਤੇ ਇੱਕ ਇਹਨਾਂ ਨੇ ਵੀ ਆਪਣੀ ਪ੍ਰਦਰਸ਼ਨੀ ਲਾਈ ਹੋਈ ਹੈ ਵਿੱਚ,
ਬਹੁਤ ਬਹੁਤ ਸ਼ੁਕਰੀਆ। ਸੋ ਇਸ ਤੋਂ ਬੇਨਤੀ ਕਰਦੇ ਹਾਂ ਕਿ ਪਰਮਿੰਦਰ ਸਿੰਘ ਪੁੰਨੂ ਕਾਤਰੋਂ ਜੀ ਦਾ ਵੀ ਸਨਮਾਨ ਕਰਨ ਦੇ ਨਾਲ ਸਟੇਜ ਤੇ ਆ ਜਾਓ ਐਮਐਲਏ ਕੁਲਵੰਤ ਸਿੰਘ ਪੰਡੋਰੀ ਜੀ।
ਦੇਖ ਸਕਦੇ ਹੋ ਪੁਰਾਣੇ ਨੋਟ। ਅਤੇ ਅੱਗੇ ਤੁਹਾਨੂੰ ਦਿਖਾਉਣੇ ਇਹਨਾਂ ਨੇ
ਆ ਜਾਓ, ਬੇਨਤੀ ਹੈ ਕਿ ਐਮਐਲਏ ਕੁਲਵੰਤ ਸਿੰਘ ਪੰਡੋਰੀ, ਪਰਮਿੰਦਰ ਸਿੰਘ ਪੁੰਨੂ ਕਾਤਰੋਂ ਨਾਲ ਬਾਈ ਕਰਮਾ ਟਾਪਾ।
ਹੋਰ ਵੀ ਪੁਰਾਣੇ ਸੰਦ ਬਰਤਨਾਂ ਵਾਲੇ ਅੱਗੇ ਲਾਏ ਹੋਏ ਨੇ। ਦੇਸਾਂ ਦੀ, ਵਿਦੇਸ਼ਾਂ ਦੀ, ਕੈਨੇਡੀਅਨ, ਵੱਖ ਵੱਖ ਦੇਸ਼ਾਂ ਦੀ, ਜਿਵੇਂ ਨੇਪਾਲ, ਸਿੰਗਾਪੁਰ, ਆਸਟ੍ਰੇਲੀਆ, ਕੈਨੇਡਾ, ਵੱਖ ਵੱਖ ਦੇਸ਼ਾਂ ਦੀਆਂ, ਸੀਰੀਆ, ਤੁਰਕੀ, ਸਾਰੇ ਦੇਸ਼ਾਂ ਦੇ, ਦੁਬਈ ਵਗੈਰਾ, ਮਲੇਸ਼ੀਆ, ਜਰਮਨੀ, ਨੀਦਰਲੈਂਡ, ਅਫਗਾਨਿਸਤਾਨ, ਪੁਰਾਣੀ ਕਰੰਸੀ, ਨਵੀਂ ਕਰੰਸੀ ਅਤੇ ਸਿੱਕੇ।
ਤੇ ਨਾਲ ਪਿੰਡ ਹੇੜੀਕੇ ਦੀ ਗ੍ਰਾਮ ਪੰਚਾਇਤ ਤੋਂ ਬੇਨਤੀ ਹੈ ਕਿ ਮੰਚ ਤੇ ਆਉਣ ਦੀ ਕਿਰਪਾਲਤਾ ਕਰੋ। ਉਹਨਾਂ ਨੇ ਐਮਐਲਏ ਸਾਹਿਬ ਦਾ ਪਿੰਡ ਹੇੜੀਕੇ ਦੀ ਗ੍ਰਾਮ ਪੰਚਾਇਤ।
ਆਓ ਦੇਖਦੇ ਹਾਂ ਮੇਰੀ ਬੇਟੀ ਕੁਲਵੀਰ ਕੌਰ ਆਦੂ ਕਿੰਨੀ ਖੁਸ਼ ਹੋ ਰਹੀ ਹੈ ਪੁਰਾਣੀ ਵਿਰਾਸਤ ਦੇਖ ਕੇ।
ਪਰਮਿੰਦਰ ਸਿੰਘ ਪੁੰਨੂ ਕਾਤਰੋਂ ਜੀ ਦਾ ਸਨਮਾਨ ਹੋ ਰਿਹਾ ਹੈ।
ਪੁਰਾਣੇ ਟੈਲੀਫੋਨ, ਖੂਹ ਦੀਆਂ ਟਿੰਡ ਅਤੇ ਮਾਂ ਬੋਲੀ। ਅੱਗੇ ਇਸ ਤਰ੍ਹਾਂ ਟੋਕਰੀਆਂ ਬਣਾਈਆਂ ਜਾਂਦੀਆਂ ਸੀ। ਆਹ ਦੂਸਰਾ ਟੈਲੀਫੋਨ ਜਿਹੜਾ ਬੋਲਿਆ ਜਾਂਦਾ ਸੀ ਪਹਿਲਾਂ ਚੱਕ ਕੇ ਜੇ। ਆਹ ਰੇਲਵੇ ਵਾਲੀ ਲਾਟਨ,
ਪਿੰਡ ਹੇੜੀਕੇ ਤੋਂ ਗ੍ਰਾਮ ਪੰਚਾਇਤ ਪਹੁੰਚੇ ਨੇ ਤੇ ਨਾਲ ਹੀ ਇਸ ਤੋਂ ਇਲਾਵਾ ਮੈਂ ਕਹੂੰਗਾ ਕਿ ਸਰਪੰਚ ਸ਼ੇਰਪੁਰ ਰਾਜਵਿੰਦਰ ਦਾ ਸਨਮਾਨ ਹੈਗਾ, ਉਹ ਵੀ ਐਮਐਲਏ ਕੁਲਵੰਤ ਸਿੰਘ ਪੰਡੋਰੀ ਜੀ ਤਰਫੋਂ ਕਰਵਾ ਰਹੇ ਨੇ ਜੀ।
ਦੂਜੀਆਂ ਲਾਟਨਾਂ ਅਤੇ ਪ੍ਰੈਸ ਕੋਲਿਆਂ ਵਾਲੀ, ਜਾਗੋ, ਵੱਖ ਵੱਖ ਤਰ੍ਹਾਂ ਦੇ ਦਰੀਆਂ ਜਿਹੀ ਬੁਣਨ ਵਾਲਾ,
ਰਾਜਵਿੰਦਰ ਸਿੰਘ ਸ਼ੇਰਪੁਰ ਸਰਪੰਚ।
ਤੂੰਬੀ, ਪੁਰਾਣਾ ਰੇਡੀਓ, ਕੋਠੇ 'ਤੇ ਸਪੀਕਰ ਲਾਈ ਰੱਖਣਾ, ਇਹ ਖਾਸ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਵੱਡੀ ਚੀਜ਼ ਸੀ।
ਸੋ ਹੇੜੀਕੇ ਦੀ ਗ੍ਰਾਮ ਪੰਚਾਇਤ ਤੋਂ ਐਮਐਲਏ ਸਾਹਿਬ ਦਾ ਜਿਹੜਾ ਸਨਮਾਨ ਹੈ ਗ੍ਰਾਮ ਪੰਚਾਇਤ ਵੱਲੋਂ ਕੀਤਾ ਜਾਣਾ ਤੇ ਇਸ ਤੋਂ ਬਾਅਦ ਅਦਾਰੇ ਦੇ ਵੱਲੋਂ ਵੀ।
ਪਾਣੀ ਗੁੰਨਣ ਵਾਲਾ ਗੁਰਜ।